ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਆਮ ਆਦਮੀ ਪਾਰਟੀ ਨੇ ਅੱਜ ਕਰ ਦਿੱਤਾ ਵੱਡਾ ਬਦਲਾਅ। 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਪੰਜ ਜ਼ੋਨਾਂ ਵਿੱਚ ਵੰਡਿਆ ਹੈ। ਪੰਜ ਜ਼ੋਨਾਂ ਦੇ ਅਲੱਗ-ਅਲੱਗ ਪ੍ਰਧਾਨ ਤੇ ਮੀਤ ਪ੍ਰਧਾਨ ਨਿਯੁਕਤ ਕੀਤੇ ਨੇ। ਜੋ ਆਮ ਆਦਮੀ ਪਾਰਟੀ ਦੇ 14 ਵਿਧਾਇਕ, ਉਹਨਾਂ ਨੂੰ ਵੱਡੀਆਂ ਪਾਵਰਾਂ ਦਿੱਤੀਆਂ ਨੇ। ਜ਼ੋਨਾਂ ਦੇ ਵਿੱਚ ਕੈਬਨਿਟ ਦੇ ਬਰਾਬਰ ਰੈਂਕ ਦੇ ਦਿੱਤੇ ਗਏ ਨੇ, ਜੋ ਕਿ ਇੱਕ ਪਾਸੇ 18 ਕੈਬਨਿਟ ਮੰਤਰੀ ਨੇ, ਦੂਸਰੇ ਪਾਸੇ 14 ਇਹ ਵਿਧਾਇਕ ਜਿਨ੍ਹਾਂ ਨੂੰ ਕੈਬਨਿਟ ਦੇ ਵਰਗਾ ਦਰਜਾ ਦੇ ਦਿੱਤਾ ਗਿਆ। ਉਸੇ ਤਰ੍ਹਾਂ ਹੀ ਜੋ ਕੈਬਨਿਟ ਮੰਤਰੀ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹ ਇਹਨਾਂ ਜੋ ਪ੍ਰਧਾਨਾਂ ਨੂੰ ਸਹੂਲਤਾਂ ਮਿਲਣਗੀਆਂ, ਜਿਸ ਦੇ ਨਾਲ ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਦੀਆਂ ਪਾਵਰਾਂ ਘਟਾ ਦਿੱਤੀਆਂ ਨੇ। ਜੋ ਅਮਨ ਅਰੋੜਾ ਪੰਜਾਬ ਦੇ ਪ੍ਰਧਾਨ ਸੀ, ਹੁਣ ਉਹਨਾਂ ਦੀ ਪ੍ਰਧਾਨਗੀ ਸਿਰਫ ਪੰਜਾਬ ਵਿੱਚ ਜਿਹੜੀ ਹੈ ਉਹ ਪੰਜ ਨਵੇਂ ਪ੍ਰਧਾਨਾਂ ਦੇ ਨਾਲ ਮਿਲ ਕੇ ਹੋਵੇਗੀ। ਸੋ ਉਹਨਾਂ ਨੂੰ ਬਹੁਤ ਵੱਡਾ ਝਟਕਾ ਦਿੱਤਾ ਆਮ ਆਦਮੀ ਪਾਰਟੀ ਨੇ, ਜੋ ਪੰਜਾਬ ਨੂੰ ਦਿੱਲੀ ਦੇ ਆਧਾਰ ਤੇ ਪੰਜ ਜ਼ੋਨ ਬਣਾਏ ਨੇ, ਜਿਸ ਵਿੱਚ ਜੋ ਕਿ ਵੱਖ-ਵੱਖ ਵਿਧਾਇਕ ਉਹਨਾਂ ਨੂੰ ਇਹ ਡਿਊਟੀਆਂ ਦਿੱਤੀਆਂ ਗਈਆਂ ਨੇ, ਜਿਸ ਵਿੱਚ ਪੰਜਾਬ ਦੇ ਵਿੱਚ ਮੀਤ ਪ੍ਰਧਾਨ ਤੇ ਪ੍ਰਧਾਨ ਲਾਏ ਗਏ ਨੇ। ਮਾਲਵਾ ਜ਼ੋਨ ਦਾ ਜਿਹੜਾ ਪ੍ਰਧਾਨ ਲਾਇਆ ਗਿਆ ਮਨਜਿੰਦਰ ਸਿੰਘ ਲਾਲਪੁਰਾ ਨੂੰ, ਦੁਆਬਾ ਜ਼ੋਨ ਦਾ ਡਾਕਟਰ ਸੁਖਵਿੰਦਰ ਸੁੱਖੀ, ਜਿਹੜੇ ਕਿ ਅਕਾਲੀ ਦਲ ਛੱਡ ਕੇ ਆਪ ਵਿੱਚ ਸ਼ਾਮਲ ਹੋਏ ਸੀ, ਜੋ ਉਹਨਾਂ ਨੂੰ ਇਹ ਬਹੁਤ ਵੱਡਾ ਅਹੁਦਾ ਦਿੱਤਾ ਗਿਆ। ਇਸੇ ਤਰ੍ਹਾਂ ਮਾਲਵਾ ਸੈਂਟਰਲ ਦੇ ਵਿੱਚ ਡਾਕਟਰ ਅਮਨਦੀਪ ਕੌਰ ਨੂੰ, ਮਾਲਵਾ ਈਸਟ ਤੋਂ ਡਾਕਟਰ ਚਰਨਜੀਤ ਸਿੰਘ ਅਤੇ ਮਾਲਵਾ ਵੈਸਟ ਤੋਂ ਕਾਕਾ ਜਗਦੀਪ ਬਰਾੜ, ਜਿਸ ਨੂੰ ਸਟੇਟ ਦਾ ਵਾਈਸ ਪ੍ਰਧਾਨ ਲਾ ਦਿੱਤਾ ਗਿਆ। ਜੋ ਕਿ ਪੰਜਾਬ ਦੇ ਵਿੱਚ ਪਹਿਲਾਂ ਆਮ ਆਦਮੀ ਪਾਰਟੀ ਦਾ ਸਿਰਫ ਇੱਕ ਪੰਜਾਬ ਪ੍ਰਧਾਨ ਸੀ ਅਮਨ ਅਰੋੜਾ, ਉਸ ਦੀ ਪਾਵਰ ਘਟਾ ਦਿੱਤੀ ਗਈ ਹੈ, ਜੋ ਕਿ ਉਹਨਾਂ ਦੇ ਕੋਲ ਕੈਬਨਿਟ ਰੈਂਕ ਹੈ, ਜਿਸ ਦੇ ਨਾਲ ਅੱਜ 14 ਇਹ ਵਿਧਾਇਕਾਂ ਨੂੰ ਜੋ ਵੱਖ-ਵੱਖ ਜ਼ੋਨਾਂ ਦੇ ਵਿੱਚ ਪ੍ਰਧਾਨ ਔਰ ਮੀਤ ਪ੍ਰਧਾਨ ਲਾਇਆ ਹੈ, ਜੋ ਪੰਜਾਬ ਦੇ ਵਿੱਚ ਬਹੁਤ ਵੱਡਾ ਬਦਲਾਅ ਹੈ। ਪਹਿਲੀ ਵਾਰ ਪੰਜਾਬ ਦੇ ਵਿੱਚ ਜੋ ਪੰਜ ਜ਼ੋਨਾਂ ਦੇ ਵਿੱਚ ਵੰਡ ਕੇ ਆਮ ਆਦਮੀ ਪਾਰਟੀ 2027 ਲਈ ਆਪਣੀਆਂ ਤਿਆਰੀਆਂ ਸ਼ੁਰੂ ਕਰ ਰਹੀ ਹੈ। ਜੋ ਮਾਲਵਾ, ਮਾਝਾ, ਦੁਆਬਾ, ਮਾਲਵਾ ਸੈਂਟਰਲ ਤੇ ਮਾਲਵਾ ਪੱਛਮੀ, ਮਾਲਵਾ ਪੂਰਬੀ, ਇਹ ਪੰਜ ਜ਼ੋਨ ਜਿਨ੍ਹਾਂ ਦੇ ਵਿੱਚ ਪ੍ਰਧਾਨ ਤੇ ਉਪ ਪ੍ਰਧਾਨ ਲਾਏ ਨੇ ਆਮ ਆਦਮੀ ਪਾਰਟੀ ਨੇ।